ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ। ਤੇ ਇੱਥੇ ਹੋ ਗਿਆ ਸੀ ਜੀ ਸਵੇਰ ਦਾ ਟਾਈਮ ਤੇ 5:15 ਦਾ ਟਾਈਮ ਸੀ। ਇੱਥੇ ਮੈਂ 5 ਕੁ ਵਜੇ ਉੱਠ ਚੁੱਕੀ ਸੀ। ਉੱਠ ਕੇ ਬਸ ਫਿਰ ਮੈਂ ਹੈ ਨਾ ਮੋਟਰ ਛੱਡੀ, ਮੋਟਰ ਛੱਡ ਕੇ ਮੈਂ ਪਾਣੀ ਗਰਮ ਧਰਿਆ ਤੇ ਇੱਧਰ ਮੈਂ ਮਲਾਈ ਲਾਹ ਰਹੀ ਸੀ ਇਹਦੇ 'ਚੋਂ, ਟੋਪੀਏ 'ਚੋਂ। ਦੁੱਧ ਮੈਂ ਰਾਤ ਹੈ ਨਾ ਵਧਾਇਆ ਨਹੀਂ ਸੀ ਤੇ ਕਿਉਂਕਿ ਨਾ ਰਾਤ ਬਸ ਸੁਨੇਹਾ ਨੇ ਜਿੰਦਾ ਵਗੈਰਾ ਲਾਤਾ ਤੇ ਫਿਰ ਮੈਂ ਵੀ ਪੈ ਗਈ ਤੇ ਮੈਂ ਕਿਹਾ ਚੱਲ ਸੁਬਾਹ ਹੀ ਆਪਾਂ ਵਧਾ ਲਾਂਗੇ ਦੁੱਧ। ਤੇ ਬਸ ਇੱਥੇ ਫਿਰ ਮੈਂ ਨਾ ਦੁੱਧ ਕੱਢਤਾ ਸੀ ਟੋਪੀਏ ਦੇ ਵਿੱਚੋਂ, ਮਲਾਈ ਕੱਢਤੀ ਸੀ ਪਹਿਲਾਂ, ਮਲਾਈ ਲਾਹ ਕੇ ਤੇ ਬਸ ਫਿਰ ਮੈਂ ਇੱਥੇ ਚਾਹ ਧਰੂੰਗੀ। ਚਾਹ ਮੈਂ ਥੋੜ੍ਹੀ ਧਰੂੰਗੀ ਕਿਉਂਕਿ ਨਾ ਅਸੀਂ ਜਾਣਾ ਅੱਜ ਮੰਦਰ ਲੇਟ ਤੇ ਫਿਰ ਨਾ ਚਾਹ ਥੋੜ੍ਹੀ ਜਿਹੀ ਖਰਾਬ ਜਿਹੀ ਹੋ ਜਾਂਦੀ ਪਈ ਪਈ ਤੇ ਫਿਰ ਰੋਟੀ ਨੂੰ ਵੀ ਲੇਟ ਹੋ ਜਾਂਗੇ। ਬਸ ਮੈਂ ਥੋੜ੍ਹੀ ਧਰੂੰਗੀ ਚਾਹ। ਤੇ ਮੰਦਰ ਲੇਟ ਕਿਉਂ ਜਾਣਾ, ਇਸ ਦਾ ਰੀਜਨ ਇਹ ਹੈ ਕਿਉਂਕਿ ਸੁਨੇਹਾ ਹੈ ਨਾ ਨੇ ਨਹਾਉਣਾ ਸਿਰ ਤੇ ਪਿੰਡੇ 2-3 ਦਿਨ ਹੋ ਗਏ ਸੀ ਨਹਾਤੀ ਨਹੀਂ ਸੀ। ਫਿਰ ਮੈਂ ਕਿਹਾ ਚੱਲ ਵੀ ਥੋੜ੍ਹਾ ਜਿਹਾ ਹੈ ਨਾ ਵੀ ਵੱਡੇ ਦਿਨ ਥੋੜ੍ਹਾ ਜਿਹਾ ਉਹ ਨਹਾ ਲੂਗੀ, ਵੀ ਸੁਬਾਹ ਸੁਬਾਹ ਤਾਂ ਠੰਡ ਹੁੰਦੀ ਹੈ, ਵੀ ਧੁੱਪੇ ਬਹਿ ਜੂਗੀ ਨਹਾ ਕੇ 10-15 ਮਿੰਟ, ਵੀ ਫਿਰ ਆਪਾਂ ਚੱਲਾਂਗੇ। ਤਾਂ ਕਰਕੇ ਫਿਰ ਮੈਂ ਕਿਹਾ ਚੱਲ ਮੈਂ ਥੋੜ੍ਹੀ ਧਰ ਲੈਂਦੀ ਹਾਂ ਚਾਹ, ਵੀ ਰਿਸ਼ੂ ਦੀ ਚੱਲ ਰੋਟੀ ਦਾ ਸਰ ਜੇ ਹੈ ਨਾ, ਵੀ ਉਨੀ ਕੁ ਮੈਂ ਧਰ ਲਈ ਸੀ, ਬਸ ਵੀ ਪੀਤੀ ਜਾਵੇ ਸੁਬਾਹ ਪਹਿਲੀ ਵਾਰ ਦੀ ਚਾਹ ਜਿਹੜੀ ਬੈੱਡ ਟੀ ਹੁੰਦੀ ਹੈ ਤੇ ਬਾਕੀ ਦੂਸਰੇ ਟਾਈਮ ਦੀ ਹੈ ਨਾ ਨਾਸ਼ਤੇ ਦੇ ਵਿੱਚ ਪੀ ਲੂਗਾ ਰਿਸ਼ੂ, ਬਾਕੀ ਫਿਰ ਮੈਂ ਆ ਕੇ ਬਣਾ ਲੂੰਗੀ। ਤੇ ਇੱਧਰ ਦੇਖੋ ਜੀ, ਮੈਂ ਪਾਣੀ ਵੀ ਗਰਮ ਧਰਤਾ ਤੇ ਫਿਰ ਮੈਂ ਇੱਥੇ ਲੱਗ ਗਈ ਸੀ ਚਾਹ ਪਾਣੀ ਪੀ ਕੇ ਪਾਣੀ ਭਰਨ। ਤੇ ਇੱਥੇ ਮੈਂ ਮੋਟਰ ਛੱਡੀ ਹੋਈ ਸੀ, ਟੈਂਕੀ ਛੱਡਤੀ ਸੀ, ਇੰਨੇ ਚਾਹ ਚੂਹ ਪੀ ਲਈ ਸੀ। ਮੈਂ ਕਿਹਾ ਚੱਲ ਵੀ ਇੰਨੇ ਟੈਂਕੀ ਭਰੂਗੀ ਤੇ ਮੈਂ ਚਾਹ ਪੀ ਲੂੰਗੀ। ਤੇ ਠੰਡ ਕਾਫੀ ਹੈ ਨਾ ਜ਼ੋਰ ਦੀ ਪੈਣ ਲੱਗ ਗਈ ਹੁਣ ਤੇ ਬਸ ਮੀਂਹ ਕਰਕੇ ਨਾ ਮੌਸਮ ਕਾਫੀ ਚੇਂਜ ਹੋ ਗਿਆ। ਤੇ ਬਸ ਫਿਰ ਮੈਂ ਪਾਣੀ ਭਰ ਕੇ ਰੱਖਤਾ ਸੀ ਇੱਧਰ ਤੇ ਪਾਣੀ ਭਰ ਕੇ ਫਿਰ ਮੈਂ ਚਾਹ ਪੁਣ ਲੂੰਗੀ ਹੁਣ।
ਤੇ ਫਿਰ ਮੈਂ ਟੈਂਕੀ ਦੁਬਾਰੇ ਛੱਡ ਆਈ ਸੀ ਪਾਣੀ ਭਰ ਕੇ, ਜਿਹੜਾ ਆਪਣਾ ਪੀਣ ਵਾਲਾ ਸੀ, ਬਾਲਟੀ ਤੇ ਕੈਂਪਰ ਦੋਨੋਂ ਆਪਾਂ ਤਾਜ਼ੇ ਭਰ ਲਏ ਸੀ, ਕਿਉਂਕਿ ਫਿਰ ਰਾਤ ਦਾ ਪਾਣੀ ਨਾ ਠੰਡਾ ਪਿਆ ਹੁੰਦਾ ਪੀਣ ਨੂੰ, ਤੇ ਜਿਹੜਾ ਸੁਬਾਹ ਆਪਾਂ ਭਰਦੇ ਮੋਟਰ ਛੱਡ ਕੇ ਉਹ ਤਾਜ਼ਾ ਹੁੰਦਾ, ਗਰਮ ਗਰਮ ਪਾਣੀ ਹੁੰਦਾ। ਤੇ ਬਸ ਉਹ ਫਿਰ ਮੈਂ ਭਰ ਲਿਆ ਸੀ। ਤੇ ਫਿਰ ਬਸ ਮੈਂ ਚਾਹ ਆਪਦੀ ਤੇ ਰਿਸ਼ੂ ਦੀ ਪਾ ਲਈ ਸੀ, ਬਾਕੀ ਮੈਂ ਕੈਟਲ 'ਚ ਪਾ ਦੂੰਗੀ। ਸੁਨੇਹਾ ਨੂੰ ਮੈਂ ਉਠਾਈ ਜਾਂਦੀ ਸੀ, ਮੈਂ ਕਿਹਾ ਉੱਠ ਖੜ੍ਹ, ਤੇ ਉੱਠੀ ਨਹੀਂ ਸੀ। ਫਿਰ ਮੈਂ ਕਿਹਾ ਚੱਲ ਵੀ ਬਾਅਦ ਦੇ ਵਿੱਚ ਉੱਠ ਖੜੂਗੀ। ਤੇ ਬਸ ਇੱਥੇ ਫਿਰ ਮੈਂ ਚਾਹ ਇਹਦੇ ਜੱਗ ਦੇ ਵਿੱਚ ਠੰਡੀ ਕਰਕੇ ਰੱਖ ਦੂੰਗੀ। ਤੇ ਚਾਹ ਪੀ ਕੇ ਇੱਥੇ ਫਿਰ ਮੈਂ ਲੱਗ ਗਈ ਸੀ ਸਵੇਰੇ ਸਵੇਰੇ ਹੈ ਨਾ, ਮਸ਼ੀਨ ਡਾਹੀ ਹੋਈ ਹੈ ਤਾਂ ਕੱਲ੍ਹ ਦੀ ਆ, ਤੇ ਮੈਂ ਚੱਕੀ ਨਹੀਂ ਮਸ਼ੀਨ, ਬਸ ਟਾਈਮ ਹੀ ਨਹੀਂ ਲੱਗਿਆ। ਤੇ ਇੱਥੇ ਮੇਰੇ ਨਾ ਥੋੜ੍ਹੀ ਜਿਹੀ ਤਰਪਾਈ ਰਹਿੰਦੀ ਸੀ ਸ਼ਰਟ ਦੇ ਉੱਪਰ, ਬਸ ਗਲੇ ਰਹਿੰਦੇ ਸੀ ਤੇ ਬਾਹਾਂ ਰਹਿੰਦੀਆਂ ਸੀ, ਬਾਕੀ ਮੈਂ ਕਰ ਲਈ ਸੀ। ਤੇ ਫਿਰ ਮੈਂ ਇੱਥੇ ਸਵੇਰੇ ਲੱਗ ਗਈ ਸੀ ਚਾਹ ਪੀਣ ਸਾਰੀ। ਤੇ ਮੈਂ ਆਪਦਾ ਪਾਣੀ ਗਰਮ ਧਰਿਆ ਸੀ ਨਹਾਉਣ ਵਾਸਤੇ, ਰਿਸ਼ੂ ਨਹਾਉਣ ਗਿਆ ਹੋਇਆ ਸੀ। ਤੇ ਰਿਸ਼ੂ ਨੂੰ ਮੈਂ ਗਰਮ ਪਾਣੀ ਪਾਤਾ ਸੀ, ਮੈਂ ਕਿਹਾ ਚੱਲ ਤੂੰ ਨਹਾ ਆ ਤੇ ਵੀ ਮੈਂ ਇੰਨੇ ਤਰਪਾਈ ਕਰ ਲੈਂਦੀ, ਚੱਲ ਪਾਣੀ ਗਰਮ ਹੋ ਜਾਊਗਾ, ਫਿਰ ਮੈਂ ਵੀ ਨਹਾ ਲੂੰਗੀ। ਤੇ ਇੱਥੇ ਸੁਨੇਹਾ ਪਈ ਸੀ ਹਜੇ ਸੁੱਤੀ, ਮੈਂ ਉਹਨੂੰ ਵਾਜਾਂ ਮਾਰੀ ਜਾਂਦੀ ਸੀ, ਮੈਂ ਨਾਲ ਨਾਲ ਮੈਂ ਕਿਹਾ ਵੀ ਉੱਠ ਖੜ੍ਹ, ਵੀ ਚਾਹ ਚੂਹ ਪੀ ਲਾ। ਤੇ ਬਸ ਉਹ ਉੱਠੀ ਨਹੀਂ ਸੀ, ਕਹਿੰਦੀ ਮੈਂ ਵੀ ਉੱਠਦੀ ਹਾਂ, ਊਂ ਜਾਗਦੀ ਪਈ ਸੀ। ਤੇ ਹੁਣ ਕਾਫੀ ਹੈ ਨਾ ਠੰਡ ਹੋਣ ਕਰਕੇ ਪੈਰਾਂ 'ਚ ਵੀ ਹੈ ਨਾ ਠੰਡਕ ਹੁੰਦੀ ਹੈ, ਵੀ ਐਂ ਜੀ ਕਰਦਾ ਵੀ ਧੁੱਪੇ ਬਹਿ ਜਾਈਏ ਤੇ ਜਾਂ ਜਰਾਬਾਂ ਪਾਈਏ। ਤੇ ਹੁਣ ਬਸ ਹੈ ਨਾ ਵੀ ਠੰਡ ਨਾਲ। ਤੇ ਜੀ ਮੈਂ ਨਹਾ ਕੇ ਹੋ ਗਈ ਤਿਆਰ। ਅੱਜ ਮੈਂ ਪਾਇਆ ਨਿਊ ਸੂਟ, ਦੇਖੋ ਨਿਊ ਸੂਟ ਪਾਇਆ, ਪਰਪਲ ਸਲਵਾਰ ਹੈ ਇਹ, ਲਾਈਟ ਜੀ, ਲਾਈਟ ਪਰਪਲ ਸਲਵਾਰ ਹੈ। ਤੇ ਆਹ ਵਾਲਾ ਫਰੰਟ ਹੈ ਕਮੀਜ਼। ਤੇ ਤੁਹਾਨੂੰ ਮੈਂ ਬੈਕ ਕੈਮਰੇ ਨਾਲ ਦਿਖਾਉਣੀ ਇੱਕ ਮਿੰਟ। ਸੁਨੇਹਾ ਨਾ ਨਹਾਉਣ ਗਈ ਹੋਈ ਆ, ਸੁਨੇਹਾ ਜਦੋਂ ਨਹਾ ਕੇ ਆ ਗਈ ਨਾ ਉਦੋਂ ਦਿਖਾਉਂਗੀ। ਤੇ ਮੈਂ ਮੰਦਰ ਹਜੇ ਜਾਣਾ, ਤੇ ਦੁੱਧ ਆਪਾਂ ਲੈ ਆਏ, ਦੁੱਧ ਲਿਆਈ ਮੈਂ। ਬਾਕੀ ਹੈ ਨਾ ਭਾਂਡੇ ਭੁੰਡੇ ਰਹਿੰਦੇ ਹਜੇ ਮਾਂਜਣ ਵਾਲੇ, ਤੇ ਬਾਕੀ ਹੈ ਨਾ ਨਾਸ਼ਤਾ ਰਹਿੰਦਾ। ਰਿਸ਼ੂ ਨੂੰ ਮੈਂ ਤਿਆਰ ਕਰਕੇ ਨਾਸ਼ਤਾ ਦੇਤਾ ਸੀ, ਉਹ ਚਲਿਆ ਗਿਆ ਸਕੂਲ। ਤੇ ਸੁਨੇਹਾ ਗਈ ਹੈ ਨਹਾਉਣ, ਤੇ 2-3 ਦਿਨ ਹੋ ਗਏ ਬਿਮਾਰ ਸੀ, ਫਿਰ ਨਹਾਤੀ ਨਹੀਂ ਸੀ। ਕੱਲ੍ਹ ਵੀ ਕਹਿੰਦੀ ਸੀ ਮੈਂ ਨਹਾਉਣਾ, ਕੱਲ੍ਹ ਦਾ ਦਿਨ ਫਿਰ ਮੈਂ ਰੋਕਤਾ। ਤੇ ਅੱਜ ਫਿਰ ਮੈਂ ਗਰਮ ਪਾਣੀ ਕਰਕੇ ਦਿੱਤਾ, ਮੈਂ ਕਿਹਾ ਚੱਲ ਨਾਲ ਤਾਂ ਸਿਰ ਧੋ ਲਾ ਤੇ ਨਾਲੇ ਪਿੰਡੇ ਨਹਾ ਲਾ, ਹੈ ਨਾ। ਤੇ ਬੋਂਦਲ ਜਿਹਾ ਜਾਂਦਾ ਜਵਾਕ ਜਦੋਂ ਬੁਖਾਰ ਤੇ ਉਲਟੀਆਂ ਨਾਲ ਨਿਢਾਲ ਜਿਹਾ ਹੋ ਜਾਂਦਾ, ਵੀਕਨੈਸ ਆ ਜਾਂਦੀ। ਮੈਂ ਕਿਹਾ ਚੱਲ ਨਹਾ ਕੇ ਥੋੜ੍ਹੀ ਜਿਹੀ ਸੁਰਤ ਆ ਜਾਊਗੀ। ਤੇ ਬਸ ਜੀ ਹੁਣ ਅਸੀਂ ਉਹ ਨਹਾ ਕੇ ਆ ਜਾਊਗੀ, 10 ਮਿੰਟ ਧੁੱਪੇ ਬਹਿ ਜਾਊਗੀ, ਫਿਰ ਅਸੀਂ ਜਾਵਾਂਗੇ ਮੰਦਰ। ਤੇ ਮੰਦਰੋਂ ਆ ਕੇ ਫਿਰ ਨਾਸ਼ਤਾ ਵਗੈਰਾ ਬਣਾਵਾਂਗੇ। ਦੇਖਦੀ ਹਾਂ ਜੇ ਨਹੀਂ ਤਾਂ ਪਹਿਲਾਂ ਬਣਾ ਕੇ ਰੱਖ ਜਾਂਦੀ ਹਾਂ, ਤੇ ਕਿਉਂਕਿ ਮੰਦਰ 'ਚ ਵੀ ਟਾਈਮ ਲੱਗ ਜਾਂਦਾ। ਬਾਕੀ ਦੇਖਦੀ ਹਾਂ ਮੈਂ, ਜਾਂ ਤਾਂ ਮੈਂ ਬਣਾ ਜੂੰਗੀ ਜਾਂ ਫਿਰ ਆ ਕੇ ਬਣਾਉਂਗੀ। ਤੇ ਅੱਜ ਮੈਂ ਜਦੋਂ ਦੁੱਧ ਲੈਣ ਗਈ ਨਾ, ਤੇ ਉਹ ਕਹਿਣ ਲੱਗ ਗਈ ਦੁੱਧ ਵਾਲੀ, ਕਹਿੰਦੀ ਕਿਤੇ ਜਾਣਾ ਅੱਜ, ਤਿਆਰ ਹੋਈ ਫਿਰਦੀ ਆ। ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਤਾਂ ਨਵਾਂ ਸੂਟ ਸਟਿਚ ਕੀਤਾ ਸੀ ਵੀ ਉਹ ਪਾਇਆ, ਤੇ ਵੀ ਆਪਾਂ ਕਿਤੇ ਨਹੀਂ ਜਾਣਾ। ਤੇ ਬਾਕੀ ਮੈਂ ਥੋੜ੍ਹਾ ਜਿਹਾ ਬਾਲ ਬੂਲ ਵਾਹ ਗਈ ਸੀ ਤਾਂ, ਨਹੀਂ ਤਾਂ ਆਪਾਂ ਇੱਦਾਂ ਹੀ ਜਾ ਵੜਨੇ ਇਸ ਕਰਕੇ। ਤੇ ਠੀਕ ਹੈ ਜੀ, ਫਿਰ ਮਿਲਦੇ ਤੁਹਾਨੂੰ ਬਾਅਦ ਦੇ ਵਿੱਚ।
ਆਉਂਦੀ।
ਹੂੰ।
ਤੇ ਜੀ ਉਦੋਂ ਬਾਅਦ ਫਿਰ ਮੈਂ ਨਾਸ਼ਤਾ ਬਣਾਉਣ ਲੱਗ ਗਈ ਸੀ ਮੇਰਾ ਤੇ ਸੁਨੇਹਾ ਦਾ, ਤੇ ਮੰਦਰੋਂ ਅਸੀਂ ਆ ਗਈਆਂ ਸੀ ਜਾ ਕੇ, ਤੇ ਮੰਦਰ ਦੇ ਵਿੱਚ ਬਸ ਹੈ ਨਾ ਮੱਥਾ ਟੇਕ ਕੇ ਬਸ ਅਸੀਂ ਆ ਕੇ ਤੇ ਫਿਰ ਮੈਂ ਨਾਸ਼ਤਾ ਬਣਾਉਣ ਲੱਗ ਗਈ ਸੀ। ਤੇ ਮੈਂ ਦਾਲ ਵਾਲੀਆਂ ਰੋਟੀਆਂ ਲਾਈਆਂ ਸੀ ਅੱਜ, ਤੇ ਮੈਂ ਇੱਥੇ ਸੁਨੇਹਾ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਚਾਹ ਬਣਾ ਲਾ ਤੇ ਵੀ ਮੈਂ ਰੋਟੀ ਲਾ ਲੈਂਦੀ ਹਾਂ ਤੇ ਨਾਲ ਦੀ ਨਾਲ ਚਾਹ ਵੀ ਧਰ ਦੇ ਤੂੰ, ਇੰਨੇ ਬਣ ਜਾਊਗੀ। ਤੇ ਬਸ ਜੀ ਫਿਰ ਮੈਂ ਰੋਟੀ ਲਾ ਲੂੰਗੀ। ਤੇ ਤੁਸੀਂ ਦੱਸਿਓ ਕਮੈਂਟ ਬਾਕਸ ਦੇ ਵਿੱਚ ਮੇਰਾ ਸੂਟ ਕਿੱਦਾਂ ਦਾ ਲੱਗਿਆ ਤੁਹਾਨੂੰ, ਵੀ ਕਲਰ ਵਗੈਰਾ ਸੋਹਣਾ ਕਿ ਕਿਵੇਂ ਆ, ਹੈ ਨਾ। ਤੇ ਹੈਗਾ ਤੇ ਥੋੜ੍ਹਾ ਜਿਹਾ ਕੋਟਨ ਦਾ ਹੀ ਆ। ਤੇ ਫਿਰ ਮੈਂ ਚੱਲ ਮੈਂ ਕਿਹਾ ਮਹੀਨਾ ਕੁ ਪਾ ਲੂੰਗੀ ਵੀ ਹੈ ਨਾ ਕੋਟੀ ਵਗੈਰਾ ਪਾ ਕੇ, ਤੇ ਵੀ ਕਿਉਂਕਿ ਧੁੰਦਾਂ ਦੇ ਵਿੱਚ ਜ਼ਿਆਦਾ ਮੌਸਮ ਠੰਡਾ ਹੁੰਦਾ, ਤੇ ਮੈਂ ਕਿਹਾ ਚੱਲ ਮਹੀਨਾ ਕੁ ਪਾ ਕੇ ਫਿਰ ਆਪਾਂ ਰੱਖ ਦਾਂਗੇ, ਫਿਰ ਅਗਾਂਹ ਵਾਲੀ ਗਰਮੀ ਦੇ ਵਿੱਚ ਕੱਢ ਲਾਂਗੇ ਚੱਲ। ਤੇ ਮੈਂ ਫਿਰ ਹੈ ਨਾ ਇੱਥੇ ਰੋਟੀ ਬਣਾ ਕੇ ਤੇ ਸੁਨੇਹਾ ਨੂੰ ਮੈਂ ਕਿਹਾ ਸੀ ਚਾਹ ਧਰ ਦੇ, ਚਾਹ ਧਰ ਲਈ ਇਹਨੇ, ਤੇ ਬਸ ਫਿਰ ਦੁੱਧ ਵਗੈਰਾ ਮੈਂ ਪਾ ਦੂੰਗੀ ਤੇ ਮੈਂ ਬਸ ਪਰੌਂਠੇ ਬਣਾ ਲੂੰਗੀ। ਤੇ ਰੋਟੀਆਂ ਹੀ ਬਣਾਈਆਂ ਸੀ ਮੈਂ ਸਿੰਪਲ, ਪਰੌਂਠੇ ਤਾਂ ਨਹੀਂ ਬਣਾਏ ਕਿਉਂਕਿ ਦਾਲ ਵਾਲੀਆਂ ਹੀ ਸੀ, ਫਿਰ ਸਿੰਪਲ ਰੋਟੀ ਸਹੀ ਰਹਿੰਦੀ ਹੈ, ਬਸ ਉੱਪਰ ਚੋਪੜ ਕੇ ਲਾ ਲਈ ਸੀ। ਤੇ ਇੱਧਰ ਚਾਹ ਵੀ ਰਿੱਝ ਗਈ ਸੀ, ਬਸ ਦੁੱਧ ਪਾਤਾ ਸੀ ਤੇ ਬਸ ਰੋਟੀ ਵੀ ਤਿਆਰ ਹੋ ਗਈ ਸੀ। ਆ ਜਾਓ ਜੀ, ਤੁਸੀਂ ਵੀ ਕਰ ਲਓ ਨਾਸ਼ਤਾ। ਤੇ ਬਸ ਜੀ ਫਿਰ ਮੈਂ ਇਹ ਤੋਂ ਬਾਅਦ ਇੱਥੇ ਹੈ ਨਾ ਜਿਹੜੇ ਭਾਂਡੇ ਵਗੈਰਾ ਇਹ ਸਾਰੇ ਕੱਢ ਦੂੰਗੀ ਸਿੰਕ ਦੇ ਵਿੱਚੋਂ, ਕਿਉਂਕਿ ਰਾਤ ਵਾਲੇ ਉਵੇਂ ਪਏ ਸੀ, ਆਪਾਂ ਭਾਂਡੇ ਤਾਂ ਮਾਂਜੇ ਨਹੀਂ ਸੀ ਹਜੇ, ਉਵੇਂ ਪਏ ਸੀ ਸਾਰੇ। ਤੇ ਸਾਰੇ ਮੈਂ ਬਸ ਜਿਹੜੇ ਵੱਡੇ ਭਾਂਡੇ ਉਹ ਕੱਢ ਦੂੰਗੀ, ਢੱਕਣ ਵਗੈਰਾ ਸੀ ਕੁੱਕਰ ਦੇ, ਤੇ ਬਾਕੀ ਹੋਰ ਸਾਰਾ ਕੱਢ ਕੇ ਸਮਾਨ, ਤੇ ਬਾਕੀ ਜਿਹੜੇ ਗਲਾਸ, ਕੌਲੀਆਂ, ਭਾਂਡੇ ਆ ਜਿਹੜੇ ਹੈ ਨਾ ਉਹ ਵੀ ਚੱਕ ਕੇ ਸਾਰੇ ਕੱਢਤੇ ਮੈਂ, ਤੇ ਚਮਚੇ ਵਗੈਰਾ ਵੀ ਕੱਢਤੇ। ਤੇ ਬਸ ਹੁਣ ਫਿਰ ਮੈਂ ਭਾਂਡੇ ਮਾਂਜੂੰਗੀ ਤੇ ਬਸ ਧੋ ਕੇ ਮੈਂ ਇੱਕ ਸਾਈਡ 'ਤੇ ਕਰ ਲੂੰਗੀ ਭਾਂਡੇ ਸਾਰੇ। ਤੇ ਹੁਣ ਨਾ ਪਾਣੀ ਟੈਂਕੀ ਦਾ ਵੀ ਠੰਡਾ ਠੰਡਾ ਲੱਗਦਾ ਤੇ ਭਾਂਡੇ ਧੋਣ 'ਚ ਵੀ ਕਾਫੀ ਦਿੱਕਤ ਆਉਂਦੀ ਆ। ਤੇ ਫਿਰ ਮੈਂ ਕਿਹਾ ਚੱਲ ਵੀ ਹੈ ਨਾ ਬਾਕੀ ਜਿਹੜੇ ਘਿਓ ਵਾਲੀ ਹੁੰਦੀਆਂ ਵੀ ਪਲੇਟਾਂ ਪਲੂਟਾਂ, ਆਪਾਂ ਪਰੌਂਠੇ ਵਗੈਰਾ ਬਣਾਉਂਦੇ ਹਾਂ, ਥੰਧਿਆਈ ਜੀ ਹੈ ਨਾ ਨਾਲ ਹੀ ਵੀ ਲੱਗ ਜਾਂਦੀ ਭਾਂਡਿਆਂ ਦੇ, ਤੇ ਉਹਨਾਂ 'ਚ ਵੀ ਦਿੱਕਤ ਆਉਂਦੀ ਹੈ, ਠੰਡੇ ਪਾਣੀ ਨਾਲ ਨਿਖਰਦੇ ਨਹੀਂ ਹੈ ਨਾ, ਵੀ ਜੰਮ ਜਾਂਦਾ ਘਿਓ ਜਿਹਾ, ਤੇ ਰਿਫੈਂਡ ਨਾਲ ਤਾਂ ਨਹੀਂ ਜੰਮਦਾ ਭਾਂਡਿਆਂ ਦੇ ਉੱਪਰ। ਫਿਰ ਰਿਫੈਂਡ ਪਹਿਲਾਂ ਤਾਂ ਮੈਂ ਰਿਫੈਂਡ ਹੀ ਵਰਤਦੀ ਸੀ ਪਰੌਂਠਿਆਂ ਪਰੌਂਠਿਆਂ ਨੂੰ, ਫਿਰ ਮੈਂ ਨਾ ਬੰਦ ਕਰਤਾ ਰਿਫੈਂਡ ਵਰਤਣਾ, ਕਿਉਂਕਿ ਹੈ ਨਾ ਉਹ ਕਹਿੰਦੇ ਵੀ ਇਹਦੇ ਵਿੱਚ ਹੈ ਨਾ ਵੀ ਜਿਹੜੇ ਕੋਈ ਵੀ ਹੈ ਨਾ ਪ੍ਰੋਡਕਟ ਪਾਏ ਹੁੰਦੇ ਆ ਤੇ ਉਹ ਵੀ ਉਹਦੇ ਨਾਲ ਗੋਡੇ ਵਗੈਰਾ ਜ਼ਿਆਦਾ ਦੁਖਦੇ ਆ, ਦਰਦ ਕਰਦੇ ਆ, ਵੀ ਆਪਾਂ ਨੂੰ ਰਿਫੈਂਡ ਨਹੀਂ ਵਰਤਣਾ ਚਾਹੀਦਾ। ਫਿਰ ਮੈਂ ਬੰਦ ਕਰਤਾ, ਫਿਰ ਮੈਂ ਹੁਣ ਘਿਓ ਹੀ ਵਰਤਦੀ ਹਾਂ ਡਾਲਡਾ, ਗਗਨ ਦਾ ਲੈ ਆਉਂਦੇ ਬਸ ਘਿਓ, ਤੇ ਜਾਂ ਬਨਸਪਤੀ ਦਾ ਹੁੰਦਾ, ਬਸ ਉਹ ਲਿਆ ਕੇ ਫਿਰ ਅਸੀਂ ਉਹੀ ਵਰਤਦੇ ਹਾਂ।
ਤੇ ਇੱਥੇ ਭਾਂਡੇ ਮੈਂ ਸਾਰੇ ਮਾਂਜ ਲਏ ਸੀ ਬਸ ਹੈ ਨਾ। ਮਾਂਜ ਕੇ ਫਿਰ ਮੈਂ ਇੱਧਰ ਲੱਗ ਗਈ ਸੀ। ਆਹ ਰੈਕ ਨਾ ਜਿਹੜਾ ਗੰਢੇ ਵਾਲਾ, ਆਲੂ ਵਾਲਾ, ਇਹ ਮੈਂ ਖਾਲੀ ਕੀਤਾ ਸੀ, ਦੋ ਕੁ ਆਲੂ ਹੀ ਸੀ। ਤੇ ਫਿਰ ਮੈਂ ਨਾ ਇਹਨਾਂ ਦੇ ਰੈਪਰ ਜਿਹੇ ਵੀ ਧੋਣੇ ਸੀ, ਜਿਹਦੇ 'ਚ ਆਪਾਂ ਰੱਖੇ ਹੋਏ ਆ ਰੈਪਰ, ਤੇ ਇੱਕ ਟੋਕਰੀ ਆ ਇਹ ਹੈ ਨਾ, ਰੈਕ ਜਿਹੜੀ ਇਹ ਵੀ ਧੋਣੀ ਸੀ ਮੈਂ, ਕਿਉਂਕਿ ਦੀਵਾਲੀ 'ਤੇ ਧੋ ਨਹੀਂ ਹੋਈ, ਕਿਉਂਕਿ ਇਹਦੇ ਵਿੱਚ ਆਲੂ ਗੰਢੇ ਪਏ ਸੀ। ਤੇ ਤਾਂ ਕਰਕੇ ਅੱਜ ਫਿਰ ਮੈਂ ਆਲੂ ਗੰਢੇ ਲਏ ਸੀ ਤੇ ਫਿਰ ਮੈਂ ਕਿਹਾ ਨਾ ਚੱਲ ਵੀ ਇਹਨੂੰ ਧੋ ਕੇ ਰੱਖ ਦਿੰਦੇ, ਧੁੱਪੇ ਸੁੱਕ ਜੂਗੀ। ਤੇ ਉਹ ਤਾਂ ਸਾਫ਼ ਹੀ ਸੀ, ਇੰਨੀ ਗੰਦੀ ਤਾਂ ਹੈ ਨਹੀਂ ਸੀ ਬਸ ਹੈ ਨਾ। ਫਿਰ ਮੈਂ ਕਿਹਾ ਰੈਪਰ ਜਿਹੇ ਵੀ ਧੋ ਦੂੰਗੀ ਚੰਗੀ ਤਰ੍ਹਾਂ ਤੇ ਵੀ ਟੋਕਰੀ ਵੀ ਧੋ ਦਿੰਦੇ ਨਾਲ ਦੀ ਨਾਲ ਹੀ। ਤੇ ਇਹ ਫਿਰ ਮੈਂ ਛਿਲਕੇ ਜਿਹੇ ਜਿਹੜੇ ਪਿਆਜ਼ਾਂ ਦੇ ਫਸੇ ਹੋਏ ਸੀ ਵਿੱਚ ਟੋਕਰੀ 'ਚ, ਉਹ ਮੈਂ ਕੱਢੀ ਜਾਂਦੀ ਸੀ ਸਾਰੇ ਕੱਢ ਕੇ। ਤੇ ਬਸ ਫਿਰ ਮੈਂ ਇਹਨੂੰ ਹੈ ਨਾ ਲਿਜਾ ਕੇ ਮਾਂਜ ਦੂੰਗੀ। ਤੇ ਸੁੱਕ ਗਈ ਸੀ ਟੋਕਰੀ ਤੇ ਧੁੱਪੇ ਰੱਖਤੀ ਸੀ। ਤੇ ਇਹ ਤੋਂ ਬਾਅਦ ਫਿਰ ਮੈਂ ਨਾ ਇੱਥੇ ਲੱਗ ਗਈ ਸੀ ਆਹ ਰੈਪਰ ਜਿਹੇ ਸੈੱਟ ਕਰਨ ਇਹਦੇ 'ਚ, ਟੋਕਰੀ ਦੇ ਵਿੱਚ। ਤੇ ਮੈਂ ਕਿਹਾ ਆਲੂ ਤੇ ਪਿਆਜ਼ ਪਾ ਦਿੰਦੇ ਹਾਂ। ਤੇ ਇੱਕ ਕੱਦੂ ਲਿਆ ਸੀ ਸਬਜ਼ੀ 'ਚ, ਤੇ ਕੱਦੂ ਵੀ 40 ਰੁਪਏ ਦਿੱਤਾ, ਮਹਿੰਗੀ ਬਹੁਤ ਹੋਈ ਪਈ ਆ ਸਬਜ਼ੀ। ਤੇ ਬਾਕੀ ਫਿਰ ਹੈ ਨਾ ਮੈਂ ਕਿਹਾ ਚੱਲ ਹੁਣ ਤਾਂ ਸਾਗ ਪਿਆ ਸੀ, ਫਿਰ ਮੈਂ ਰੋਟੀ ਭੇਜਣੀ ਹੁੰਦੀ ਮੰਦਰ ਦੇ ਵਿੱਚ, ਤਾਂ ਕਰਕੇ ਫਿਰ ਮੈਂ ਕਿਹਾ ਸੁੱਚੀ ਬਣਾ ਲਾਂਗੇ ਚੱਲ ਕੱਦੂ ਦੀ ਸਬਜ਼ੀ, ਤਾਂ ਕਰਕੇ ਫਿਰ ਮੈਂ ਲੈ ਲਿਆ ਸੀ। ਤੇ ਇੱਥੇ ਸੁਨੇਹਾ ਨਾਲ ਮੈਂ ਗੱਲਾਂ ਵੀ ਕਰੀ ਜਾਂਦੀ ਸੀ, ਨਾਲ ਨਾਲ ਆਪਦਾ ਕੰਮ ਵੀ ਕਰੀ ਜਾਂਦੀ ਸੀ। ਤੇ ਬਸ ਜੀ ਇੱਥੇ ਫਿਰ ਮੈਂ ਸਾਰੇ ਰੈਪਰ ਚੰਗੀ ਤਰ੍ਹਾਂ ਸੈੱਟ ਕਰਕੇ ਇਹਨਾਂ ਤਿੰਨਾਂ ਨੂੰ, ਤੇ ਫਿਰ ਮੈਂ ਹੈ ਨਾ ਇਹਨਾਂ ਦੇ ਵਿੱਚ ਪਿਆਜ਼ ਪਾ ਦੂੰਗੀ ਤੇ ਜਿਹੜੇ ਆਲੂ ਆ ਉਹ ਪਾ ਦੂੰਗੀ। ਤੇ ਪਿਆਜ਼ ਨਾ ਥੋੜ੍ਹੇ ਜਿਹੇ ਜਦੋਂ ਮੈਂ ਖੋਲ੍ਹੇ ਲਿਫਾਫਾ, ਗਿੱਲੇ ਸੀ ਹੈ ਨਾ, ਸਲਾਬੇ ਜਿਹੇ ਸੀ ਤੇ ਵਿੱਚ ਚਿਪ ਚਿਪ ਜਿਹੇ ਵੀ ਕਰੀ ਜਾਂਦੇ ਸੀ, ਹੋਰ ਹੀ ਸੀ। ਤੇ ਪਤਾ ਨਹੀਂ ਬੋਰੀ ਦੇ ਵਿੱਚ ਹੀ ਸੀ ਐਂ ਹੈ ਨਾ ਵੀ ਪਿਆਜ਼ ਕੋਈ ਗਲਿਆ ਗੁਲਿਆ ਹੋਊਗਾ ਤੇ ਉਹਦੇ ਨਾਲ ਹੋ ਗਏ ਲੱਗ ਕੇ, ਕਿਉਂਕਿ ਇੱਕ ਚੀਜ਼ ਜਿਹੜੀ ਖਰਾਬ ਹੁੰਦੀ ਉਹ ਸਾਰਿਆਂ ਨੂੰ ਖਰਾਬ ਕਰ ਦਿੰਦੀ ਆ, ਤਾਂ ਕਰਕੇ। ਤੇ ਫਿਰ ਮੈਂ ਨਾ ਇੱਥੇ ਸਾਰੇ ਵਿੱਚ ਮੈਂ ਤੜਕਾ ਲਾਈ ਜਾਂਦੀ ਸੀ ਸਾਗ ਨੂੰ। ਤੇ ਬਸ ਹੈ ਨਾ ਤੇਲ ਇੱਧਰ ਮੇਰਾ ਗਰਮ ਹੋ ਗਿਆ ਸੀ ਤੇ ਬਸ ਤੜਕਾ ਲਾਉਣ ਲੱਗ ਗਈ ਸੀ ਮੈਂ ਵਿੱਚ ਹੀ। ਤੇ ਗੰਢੇ ਪਾਤੇ ਸੀ ਤੜਕੇ 'ਚ। ਫਿਰ ਮੈਂ ਇੱਧਰ ਵੀ ਹੈ ਨਾ ਨਾਲ ਨਾਲ ਕੰਮ ਕਰੀ ਜਾਂਦੀ ਸੀ। ਤੇ ਬਸ ਫਿਰ ਮੈਂ ਪਿਆਜ਼ ਪਾਤੇ ਸੀ, ਦੋ ਟੋਕਰੀਆਂ 'ਚ ਪਾ ਦੂੰਗੀ ਅੱਧੇ ਅੱਧੇ ਕਰਕੇ। ਤੇ ਕਿਉਂਕਿ 5 ਕਿੱਲੋ ਲਏ ਸੀ ਇਹ ਮੈਂ ਹੈ ਨਾ, ਤੇ ਆਲੂ ਥੋੜ੍ਹੇ ਜਿਹੇ ਮਹਿੰਗੇ ਹੋ ਗਏ, 100 ਦੇ 4 ਕਿੱਲੋ ਹੀ ਦਿੱਤੇ ਤੇ ਫਿਰ ਮੈਂ 50 ਦੇ ਲਏ ਬਸ 2 ਕਿੱਲੋ। ਤੇ ਮੈਂ ਕਿਹਾ ਆਲੂ ਫਿਰ ਖਰਾਬ ਵੀ ਹੋ ਜਾਂਦੇ, ਤੇ ਮੈਂ ਕਿਹਾ ਚੱਲ ਵੀ ਇੱਕ ਅੱਧਾ ਆਲੂ ਪਾਉਂਦੀ ਹੁੰਦੀ ਮੈਂ, ਜ਼ਿਆਦਾ ਨਹੀਂ ਪਾਉਂਦੀ, ਤਾਂ ਕਰਕੇ ਪਿਆਜ਼ ਜ਼ਿਆਦਾ ਲੱਗਦੇ ਆ ਇਸ ਕਰਕੇ। ਤੇ ਬਸ ਜੀ ਫਿਰ ਮੈਂ ਇੱਥੇ ਪਿਆਜ਼ ਪਾ ਦੂੰਗੀ ਦੋ ਖਾਨਿਆਂ ਦੇ ਵਿੱਚ, ਤੀਜੇ ਰੈਕ ਦੇ ਵਿੱਚ ਮੈਂ ਪਾ ਦੂੰਗੀ ਜਿਹੜਾ ਖਾਲੀ ਹੈ ਲਾਸਟ 'ਤੇ, ਉਹਦੇ ਵਿੱਚ ਆਲੂ ਪਾ ਦੂੰਗੀ। ਤੇ ਮੈਂ ਸੁਨੇਹਾ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਨਾ ਇਹਨੂੰ ਟੋਕਰੀ ਨੂੰ ਨਾ ਜਦੋਂ ਮੈਂ ਆਲੂ ਪਾਤੇ ਵੀ ਧੁੱਪੇ ਰੱਖਿਆ, ਕਿਉਂਕਿ ਧੁੱਪ ਦੇ ਵਿੱਚ ਥੋੜ੍ਹੇ ਜਿਹੇ ਨਾ ਉਹ ਹੋ ਜਾਣਗੇ ਵੀ ਸੁੱਕ ਜਿਹੇ ਜਾਣਗੇ ਜਿਹੜੇ ਗਿੱਲੇ ਜਿਹੇ ਆ ਪਿਆਜ਼। ਤੇ ਬਸ ਫਿਰ ਮੈਂ ਕੱਦੂ ਸੀ ਇਹ ਵੀ ਮੈਂ ਕੱਢ ਦੂੰਗੀ ਇਹਦੇ ਵਿੱਚ, ਛਾਲਣੀ ਦੇ ਵਿੱਚ ਸਾਰਾ ਕੱਢ ਕੇ। ਤੇ ਬਸ ਸਾਰੇ ਲਿਫਾਫੇ ਵਗੈਰਾ ਸਿੱਧੇ ਪੁੱਠੇ ਕਰਕੇ ਜਿਵੇਂ ਵੀ ਹੈਗੇ ਸੈੱਟ ਕਰਕੇ ਇਹਨਾਂ ਨੂੰ ਰੱਖ ਦੂੰਗੀ ਤੇ ਇੱਥੇ ਕਰਾਂਗੇ ਆਪਾਂ ਵੀਡੀਓ the and. ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸੋਹਣੇ ਸੋਹਣੇ ਕਰੋ ਇੱਕ ਕਮੈਂਟ ਜੀ। ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਜੀ। ਠੀਕ ਹੈ ਜੀ, ਧੰਨਵਾਦ ਜੀ।